ਅੱਜ ਫਿਲੌਰ ਵਿਖੇ ਭਾਜਪਾ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਵਿਧਾਨ ਸਭਾ ਹਲਕਾ ਫਿਲੌਰ ਦੇ ਮੁੱਖ ਦਫ਼ਤਰ ਵਿੱਚ ਸਮੂਹ ਮੰਡਲ ਪ੍ਰਧਾਨਾਂ ਤੇ ਵਰਕਰਾਂ ਨਾਲ ਮੀਟਿੰਗ ਹੋ ਰਹੀ ਸੀ। ਮੀਟਿੰਗ ਖਤਮ ਹੋਣ ਤੋਂ ਬਾਅਦ ਜਦੋਂ ਕਿਸਾਨ ਜਥੇਬੰਦੀਆਂ ਨੂੰ ਪਤਾ ਲੱਗਾ ਤਾਂ ਭਾਰਤੀ ਕਿਸਾਨ ਯੂਨੀਅਨ ਦੁਆਬਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਅਤੇ ਕੀਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੇ ਭਾਜਪਾ ਦੇ ਦਫ਼ਤਰ ਮੂਹਰੇ ਪਹੁੰਚ ਗਏ ਅਤੇ ਭਾਜਪਾ ਸਰਕਾਰ ਦੇ ਪ੍ਰਧਾਨ ਮੰਤਰੀ ਮੋਦੀ ਵਿਰੁੱਧ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਮਾਹੌਲ ਖਰਾਬ ਹੁੰਦਿਆਂ ਦੇਖ ਕੇ ਪੁਲਿਸ ਵੱਲੋਂ ਦਖਲਅੰਦਾਜ਼ੀ ਕਰਕੇ ਦੋਵਾਂ ਧਿਰਾਂ ਵਿਚਕਾਰ ਟਕਰਾਅ ਟਾਲ ਦਿੱਤਾ। ਦੋਵਾਂ ਧਿਰਾਂ ਇੱਕ ਦੂਜੇ ਵਿਰੁੱਧ ਨਾਅਰੇਬਾਜ਼ੀ ਕਰਦੇ ਹੋਏ ਵਾਪਸ ਚਲੇ ਗਏ। ਇਸ ਮੌਕੇ ਤੇ ਪ੍ਰਧਾਨ ਹਰਜੀਤ ਸਿੰਘ ਢੇਸੀ, ਕਮਲਜੀਤ ਸਿੰਘ, ਕੁਲਦੀਪ ਸਿੰਘ, ਬਲਵਿੰਦਰ ਸਿੰਘ, ਹਰਜੀਤ ਸਿੰਘ ਮੰਡੀ, ਬਲਕਾਰ ਸਿੰਘ ਪੰਜਢੇਰਾ, ਬਲਵਿੰਦਰ ਸਿੰਘ ਆਲੋਵਾਲ, ਹਰਸ਼ਦੀਪ ਨੂਰਮਹਿਲ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਜਿੰਦਾਬਾਦ, ਜਿੰਦਾਬਾਦ, ਕਿਸਾਨ ਰਿੰਕੂ ਬੱਲ ਬਜਨ ਲੀਡਰ ਮਰਦਾਬਾਦ। ਮੋਦੀ ਮਰ ਗਿਆ ਹੈ, ਰਿੰਕੂ ਮਰ ਗਿਆ ਹੈ, ਰਿੰਕੂ ਮਰ ਗਿਆ ਹੈ, ਮੋਟਰਾਂ ਦਾ ਧੋਖਾ ਕਰ ਗਿਆ ਹੈ।
ਭਾਜੀ, ਹੌਲੀ ਹੋ ਜਾਓ, ਗੱਡੀ ਸਾਡੀ ਹੌਲੀ ਚੱਲਣੀ ਆ। ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ, ਮੋਦੀ ਸਰਕਾਰ, ਬੀਜੇਪੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਛੜਿਆਂ ਦੀ ਸਰਕਾਰ ਮੁਰਦਾਬਾਦ! ਭਾਜਪਾ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੇ ਕਾਲੇ ਕਾਨੂੰਨ ਲਿਆਉਣ ਵਾਲੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨ ਵਿਰੋਧੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ।
ਅਸੀਂ ਤਾਂ ਨਹੀਂ, ਕਿਸਾਨ ਲੱਜੇ ਨੇ, ਇਹ ਗੱਲ ਝੂਠੀ ਆ। ਅੱਜ ਅਸੀਂ ਝੋਨਾ
ਅਸੀਂ ਗੱਲ ਸੁਣੋ, ਮੇਰੀ ਗੱਲ ਸੁਣ, ਇਹ ਮੈਂ ਜਵਾਬ ਦੇਣਾ ਸਾਰਿਆਂ ਨੂੰ। ਅੱਜ ਮੌਸਮ ਬਹੁਤ ਵਧੀਆ ਸਾਨੂੰ ਮਿਲਿਆ ਸੀ ਕਣਕਾਂ ਵੱਢਣ ਵਾਸਤੇ। ਕਣਕ ਦਾ ਜਿਹੜਾ ਸੀਜ਼ਨ ਸਾਡਾ ਬੰਦਾ ਪੂਰੇ ਜ਼ੋਰਾਂ ਤੇ, ਕੰਬਾਈਨਾਂ ਖੇਤਾਂ 'ਚ ਮਾਰੋ ਮਾਰ ਚੱਲ ਰਹੀਆਂ, ਮੰਡੀ ਭਰੀ ਪਈ ਆ, ਕਿਸਾਨ ਮੰਡੀਆਂ 'ਚ ਬੈਠੇ ਆ, ਉੱਥੇ ਕਿਸੇ ਦੇ ਕਣਕ ਤੋਲ ਹੋ ਰਹੀ ਹੈ, ਕਿਸੇ ਦੀ ਸਾਫ਼ ਹੋ ਰਹੀ ਹੈ, ਕੁਛ ਹੋ ਰਿਹਾ ਆ। ਆ ਸਾਨੂੰ ਮੈਂ ਵੀ ਕੰਬਾਈਨ ਬੰਦ ਕਰਾ ਕੇ ਆਪਣੀ ਟਰਾਲੀ ਉੱਤੇ ਅੱਧੀ ਕ- ਭ- ਭਰੀ ਖੜੀ ਕਰਕੇ ਇੱਕਦਮ ਮੌਕੇ ਤੇ ਅਸੀਂ ਪਹੁੰਚੇ। ਜਿੰਨਾ ਕੁ ਸਾਨੂੰ ਸੁਨੇਹੇ ਲੱਗੇ, ਅਸੀਂ ਸਾਰੇ ਸੁਨੇਹੇ ਲਾਏ ਆ, ਬਾਕੀ ਕਿਸਾਨ ਇੱਥੇ ਪਹੁੰਚੇ ਆ। ਸੁਸ਼ੀਲ ਰਿੰਕੂ ਦੇ ਆਉਣ ਦਾ ਸਾਨੂੰ ਸਿਰਫ ਲਗਭਗ ਸਾਢੇ ਗਿਆਰਾਂ ਵਜੇ ਪਤਾ ਲੱਗਾ ਸੀ ਫਿਲੌਰ 'ਚ ਆ ਰਿਹਾ। ਅਸੀਂ ਉਹਦੇ ਸੱਦੇ ਤੇ ਅਸੀਂ ਬਾਰਾਂ ਵਜੇ ਸਾਰੇ ਇੱਥੇ ਇਕੱਠੇ ਹੋ ਗਏ ਆ, ਅੰਬੇਦਕਰ ਚੌਂਕ ਦੇ ਵਿੱਚ ਇਕੱਠੇ ਹੋ ਕੇ ਦਫ਼ਤਰ ਮੂਹਰੇ ਪਹੁੰਚੇ ਆ। ਆ ਕੇ ਅਸੀਂ ਵਿਰੋਧ ਕੀਤਾ ਆ ਤੇ ਸਾਨੂੰ ਪਤਾ ਲੱਗਾ ਸੁਸ਼ੀਲ ਰਿੰਕੂ ਵਿਚਲੀ ਗਲੀ ਵਿੱਚ ਤੇ ਫ- ਫਿਲੌਰ ਤੇ ਨਿੱਕੀਆਂ ਗਲੀਆਂ ਵਿੱਚ ਹੋ ਕੇ ਨਿਕਲ ਗਿਆ ਹੈਗਾ। ਪਰ ਕੱਲ ਅਸੀਂ ਮਹਿਤਪੁਰ ਵੀ ਬਹੁਤ ਵੱਡਾ ਇਕੱਠ ਕਰਕੇ ਚਾਰ ਘੰਟੇ ਦਾ ਘਿਰਾਓ ਕੀਤਾ ਸੀਗਾ। ਉੱਥੇ ਵੀ ਨੱਕ ਦੇ ਦੜੇ ਚਬਾਏ ਸੀਗੇ, ਉੱਥੇ ਵੀ ਗੱਡੀਆਂ ਸ਼ੀਸ਼ੇ ਬੰਦ ਕਰਕੇ ਭੱਜ ਗਿਆ ਸੀਗਾ। ਇਸ ਕਰਕੇ ਜੋ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਵਾ, ਉਸ ਕਾਲ ਦੇ ਮੁਤਾਬਕ ਇਹਨਾਂ ਦਾ ਅਸੀਂ ਜਿੱਥੇ ਵੀ ਜਾਊਗਾ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਕਰਨਾ ਤੇ ਆਪਣੇ ਝੰਡੇ ਦਿਖਾਉਣੇ, ਕਿਸਾਨੀ ਦੇ ਝੰਡੇ ਦਿਖਾ ਵਿਰੋਧ ਕਰਨਾ ਆ। ਅਸੀਂ ਇਹਨਾਂ ਨਾਲ ਲੜਾਈ ਨਹੀਂ ਕਰਨੀ, ਅਸੀਂ ਇਹਨਾਂ ਦਾ ਵਿਰੋਧ ਕਰਨਾ। ਸਾਡੇ ਸਵਾਲ ਜਿਹੜੇ ਆ, ਉਹ ਇਹਨਾਂ ਸਵਾਲਾਂ ਦਾ ਜਵਾਬ ਅਸੀਂ ਲੈਣਾ। ਇਹ ਸਵਾਲ ਜਦੋਂ ਸਵਾਲਾਂ ਦਾ ਜਵਾਬ ਦੇ ਤੋਂ ਭੱਜਦੇ ਆ ਸਦੇ, ਕਿਉਂਕਿ ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਕਾਂਡ ਹੋਇਆ ਸੀ, ਇਹਨਾਂ ਦੇ ਮੰਤਰੀ ਨੇ ਅ- ਅ- ਮਿਸ਼ਰਾ ਟਹਿਣੀ ਜਿਹੜਾ ਸੀਗਾ, ਉਹਦੇ ਮੁੰਡੇ ਨੇ ਗੱਡੀ ਚੜਾ ਕੇ ਸਾਡੇ ਕਿਸਾਨ ਸ਼ਹੀਦ ਕੀਤੇ, ਵਿੱਚ ਪੱਤਰਕਾਰ ਵੀ ਇੱਕ ਸ਼ਹੀਦ ਹੋਇਆ ਸੀਗਾ। ਉਸ ਟਹਿਣੀ ਨੂੰ ਹਜੇ ਤੱਕ ਸਸਪੈਂਡ ਦਾ ਕੀ ਕਰਨੇ, ਅਰੈਸਟ ਦਾ ਕੀ ਕਰਨੇ, ਸਸਪੈਂਡ ਵੀ ਨਹੀਂ ਕੀਤਾ ਉਹਨੂੰ, ਨਵੇਂ ਸਿਰੋਂ ਫੇਰ ਟਿਕਟ ਦਿੱਤੀ ਗਈ ਆ।
ਉਹ ਤਾਂ ਉਦਘਾਟਨ ਕਰਕੇ ਅੱਜ ਨਿਕਲ ਗਿਆ, ਤੁਸੀਂ ਬਹੁਤ ਲੇਟ ਹੋ ਗਏ।
ਅਸੀਂ ਲੇਟ ਹੋ ਗਏ, ਚੁੱਪ ਕਰਕੇ ਨਿਕਲ ਗਿਆ ਨਾ ਜੇ ਦੱਸ ਕੇ।
ਟਾਈਮ ਗਲਤ ਦਿੱਤਾ ਨਾ।
ਤੇ ਸਾਨੂੰ ਟਾਈਮ ਗਲਤ ਮਿਲਿਆ ਸੀਗਾ, ਟਾਈਮ ਸਾਨੂੰ ਮਿਲਿਆ ਗਲਤ, ਸਾਨੂੰ ਪਤਾ ਲੱਗਿਆ ਥੋੜਾ ਲੇਟ ਆ ਰਿਹਾ, ਟਾਈਮ ਚਾਰ ਕੁ ਵਜੇ ਟਾਈਮ ਦੱਸੇ, ਅਸੀਂ ਉਹਦੇ ਹਿਸਾਬ ਨਾਲ ਆਏ ਸੀ। ਅਸੀਂ ਬਾਰਾਂ ਵਜੇ ਤੱਕ ਇਕੱਠੇ ਹੋ ਗਏ ਸੀਗੇ। ਜਦੋਂ ਅਸੀਂ ਇੱਥੇ ਪਹੁੰਚੇ ਆ, ਪੁਲਿਸ ਨੇ ਸਾਨੂੰ ਪਿੱਛੇ ਰੋਕ ਲਿਆ, ਇਹ ਇਸ ਲਈ ਗਲੀ ਵਿੱਚੋਂ ਭੱਜ ਗਿਆ। ਇਸ ਕਰਕੇ ਜੇ ਸਾਡੇ ਸਾਹਮਣੇ ਟੱਕਰਾ ਹੁੰਦਾ, ਮੇਰੇ ਖਿਆਲ ਉਧਰ ਬਾਈਪਾਸ ਤੇ ਅਸੀਂ ਖੜੇ ਸੀਗੇ, ਇਹ ਪਿੱਛੇ ਨਵੇਂ ਸ਼ਹਿਰ ਦੇ ਦੀ ਉੱਧਰੋਂ ਨਿਕਲ ਕੇ ਪਾਸੇ ਔਰ ਪਾਸੇ ਚਲੇ ਗਿਆ। ਕੋਈ ਨਹੀਂ, ਹਜੇ ਬਹੁਤ ਮਹੀਨਾ ਪਿਆ ਇੱਥੇ ਪੰਜਾਬ ਦੇ ਵਿੱਚ, ਚਾਰ ਜੂਨ ਨੂੰ, ਇੱਕ ਜੂਨ ਨੂੰ ਵੋਟਾਂ ਆ। ਅੱਜ ਕਿੰਨੀ ਛੱਬੀ ਤਰੀਕ ਹੋ ਗਈ ਆ ਮਈ ਅਪ੍ਰੈਲ ਦੀ, ਹਜੇ ਮਹੀਨੇ ਤੋਂ ਉੱਪਰ ਟਾਈਮ ਪਿਆ। ਅਸੀਂ ਇਹ ਨੱਕ 'ਚ ਦਮ ਕਰਦੇ ਹਾਂ ਕਿ ਪਿੰਡ ਪਿੰਡ, ਗਲੀ ਗਲੀ ਜਾ ਕੇ ਜਿੱਥੇ ਵੀ ਜਾਊਗਾ। ਆ ਸਾਡੇ ਸਾਰੇ ਜਥੇਬੰਦੀ ਦੇ ਮੇਨ ਲੀਡਰ ਤੇ ਪਹੁੰਚ ਗਏ ਆ। ਜਦ ਮੇਨ ਲੀਡਰ ਜ਼ਿਲ੍ਹਾ ਪ੍ਰਸ਼ਾਸਨ ਪਹੁੰਚ ਗਏ, ਸਾਰੇ ਪਹੁੰਚ ਜਾਂਦੇ। ਸਾਡੇ ਅਮਰੀਕ ਸਿੰਘ ਜੀ ਅੱਜ ਉਹ ਨਵੇਂ ਸ਼ਹਿਰ ਗਏ ਸੀ, ਉਹਨੇ ਉੱਥੋਂ ਫੋਨ ਕੀਤਾ ਮੈਨੂੰ, ਉਹਨਾਂ ਨੂੰ ਪਤਾ ਲੱਗਾ ਸੀ ਅੱਜ ਆ ਰਿਹਾ, ਤੇ ਇਸ ਕਰਕੇ ਅਸੀਂ ਉਹਦੇ ਸੱਦੇ ਤੇ ਸਾਰੇ ਇਕੱਠੇ ਹੋਏ ਇੱਥੇ।
ਜੀ, ਅਸੀਂ ਅੱਜ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਇੱਥੇ ਆ ਰਿਹਾ ਸੀ, ਉਹਨੂੰ ਅਸੀਂ ਸਵਾਲ ਜਵਾਬ ਕਰਨ ਲਈ ਆਏ ਸੀ। ਜਿਹੜਾ ਕਿ ਜਿਹੜਾ ਸੱਚਾ ਬੰਦਾ ਹੁੰਦਾ, ਉਹ ਅਪ- ਸਾਡੇ ਸਵਾਲਾਂ ਦੇ ਜਵਾਬ ਦੇ ਸਕਦਾ ਸੀ, ਪਰ ਜਿਹਦੇ ਕੋਲ ਉਹ ਸਵਾਲਾਂ ਦਾ ਜਵਾਬ ਹੀ ਹੈ ਨਹੀਂ, ਇਸ ਕਰਕੇ ਉਹ ਪਿੱਛੇ ਦੀ ਨੱਠਿਆ। ਬਾਕੀ ਤੁਸੀਂ ਜਿੱਦਾਂ ਕਹਿ ਰਹੇ ਹੋ, ਬੰਦੇ ਬੰਦੇ ਇੱਕ ਵੀ ਖੜਾ ਹੋਵੇ ਉਹ ਵੀ ਬਹੁਤ ਹੁੰਦਾ। ਸ਼ੇਰਾਂ ਦੇ ਵਿੱਚ ਜਿਹੜੇ ਜਾਨਵਰ ਹੁੰਦੇ ਆ, ਉਹਨਾਂ ਦੀਆਂ ਡਾਰਾਂ ਹੁੰਦੀਆਂ। ਜਿਹੜੇ ਸ਼ੇਰ ਹੁੰਦੇ ਆ ਨਾ, ਉਹ ਇੱਕ ਹੀ ਇੱਕ ਹੀ ਹੁੰਦਾ। ਇਸ ਕਰਕੇ ਅਸੀਂ ਤਾਂ ਉਹਨੂੰ ਸਵਾਲ ਕਰਨੇ ਸੀਗੇ ਵੀ ਜਿਹੜੇ ਸਾਡੇ ਕਿਸਾਨ ਸ਼ਹੀਦ ਕੀਤੇ ਆ, ਸਾਡਾ ਐਮ ਜਿਹੜੀ ਐਮਐਸਪੀ ਆ, ਗਰੰਟੀ ਕਾਨੂੰਨ ਸੀ, ਉਹ ਨਹੀਂ ਲਾਗੂ ਕੀਤਾ। ਹੋਰ ਸਾਡੀਆਂ ਜਿਹੜੀਆਂ ਬਹੁਤ ਮੰਗਾਂ ਜਿਹੜੀਆਂ ਸੈਂਟਰ ਸਰਕਾਰ ਅੱਜ ਕਹਿ ਰਹੀ ਆ ਵੀ ਸਾਨੂੰ ਵੋਟਾਂ ਪਾ ਕੇ ਸੈਂਟਰ ਵਿੱਚ ਪਹੁੰਚਾਓ, ਪਰ ਉਹ ਤਾਂ ਪਹਿਲਾਂ ਪੰਜ ਸਾਲ ਦੀ ਉੱਥੇ ਸੈਂਟਰ 'ਚ ਪਹੁੰਚ ਚੁੱਕੀ ਆ। ਉਹਨਾਂ ਨੇ ਸਾਨੂੰ ਹਾਲੇ ਤੱਕ ਉਹ ਤਾਂ ਮੰਗਾਂ ਪੂਰੀਆਂ ਨਹੀਂ ਕੀਤੀਆਂ, ਨਾ ਮਜ਼ਦੂਰ ਦਾ ਕੋਈ ਦੇਖਿਆ, ਨਾ ਕਿਸਾਨ ਦਾ, ਨਾ ਕਿਸੇ ਦੁਕਾਨਦਾਰ ਦਾ। ਇਹ ਜਿਹੜੀ ਸਰਕਾਰ ਆ, ਇਹ ਦੁਬਾਰਾ ਫਿਰ ਬਣਨ ਨੂੰ ਇੱਥੇ ਫਿਰਦੀ ਆ, ਪਰ ਅਸੀਂ ਜਿੰਨੇ ਵੀ ਕਿਸਾਨ, ਮਜ਼ਦੂਰ, ਰੇਹੜੀ ਵਾਲੇ, ਦੁਕਾਨਦਾਰ ਵੀਰ, ਇਹ ਪ੍ਰਣ ਕੀਤਾ ਕਿ ਇਹ ਐਤਕੀਂ ਇਹ ਸਰਕਾਰ ਨਹੀਂ ਬਣੂਗੀ ਤੇ ਅਸੀਂ ਇਹ ਜੇ ਇਹਦਾ ਡਟ ਕੇ ਹਰ ਮੋੜ ਤੇ ਹਰ ਪਿੰਡ 'ਚ ਵਿਰੋਧ ਕਰਾਂਗੇ।
ਦੇਖੋ, ਅੱਜ ਸਾਡੇ ਫਿਲੌਰ ਵਿਧਾਨ ਸਭਾ ਦੇ ਵਿੱਚ ਇੱਕ ਪ੍ਰੋਗਰਾਮ ਸੀ। ਸਾਡੇ ਮੈਂਬਰ ਪਾਰਲੀਮੈਂਟ ਭਾਰਤੀ ਜਨਤਾ ਪਾਰਟੀ ਦੇ ਸ਼੍ਰੀ ਸੁਸ਼ੀਲ ਰਿੰਕੂ ਜੀ ਦਾ ਇੱਥੇ ਪੰਜ ਦੇ ਪੰਜ ਮੰਡਲਾਂ ਵੱਲੋਂ ਸਵਾਗਤ ਸੀ। ਉਸ ਦੇ ਵਿੱਚ ਜਿਹੜੇ ਕਿਸਾਨਾਂ ਦੀ ਤੁਸੀਂ ਗੱਲ ਕੀਤੀ ਹੈ, ਕਿਸਾਨ ਸਾਡੇ ਭਰਾ ਆ, ਉਹ ਸਾਡੇ ਕੋਲੇ ਆਏ, ਆਪਣੀ ਮੰਗਾਂ ਮੰਗਦੇ ਆ। ਅਸੀਂ ਉਹਨਾਂ ਦੀ ਮੰਗ ਨੂੰ ਇਹ ਕਹਿ ਕੇ ਮਤਲਬ ਕਿ ਗੱਲਬਾਤ ਰੱਖੀ ਕਿ ਭਾਈ ਸਾਹਿਬ, ਤੁਸੀਂ ਆਪਣੀ ਜੋ ਵੀ ਮੰਗ ਮੰਗ- ਮੰਗਦੇ ਹੋ, ਸਾਡੇ ਤੱਕ ਜ਼ਰੂਰ ਰੱਖੋ, ਅਸੀਂ ਕੇਂਦਰ ਤੱਕ ਰੱਖਾਂਗੇ। ਸਵਾਗਤ ਕੀਤਾ, ਪਾਣੀ ਪਿਆਇਆ, ਫੁੱਲਾਂ ਦੀ ਵਰਖਾ ਕੀਤੀ। ਤੇ ਮੇਰਾ ਖਿਆਲ ਹੈ ਕਿ ਕਿਸਾਨ ਅੰਦੋਲਨ ਜੋ ਹੈ, ਉਹ ਜਿਸ ਤਰੀਕੇ ਨਾਲ ਚੱਲ ਰਿਹਾ, ਕੇਂਦਰ ਦੀ ਜੋ ਵਾਰਤਾਲਾਪ ਚੱਲ ਰਹੀ ਹੈ, ਉਹਦੇ ਵਿੱਚ ਪ੍ਰੋਟੈਸਟ ਕਰਨਾ ਅਮ, ਚੱਲਦੇ ਚੁਣਾਵ ਦੇ ਵਿੱਚ ਮੇਰੇ ਹਿਸਾਬ ਨਾਲ ਠੀਕ ਨਹੀਂ। ਕਿਸਾਨ ਭਰਾ ਆਪਣਾ ਪ੍ਰੋਟੈਸਟ ਕਰਦੇ ਆ, ਜੋ ਬਾਰਡਰ ਤੇ ਬੈਠੇ ਆ, ਇਹਨਾਂ ਨੂੰ ਕਰਨਾ ਚਾਹੀਦਾ, ਇਹਨਾਂ ਦਾ ਆਪਣਾ ਹੱਕ ਆ। ਪ- ਪਰ ਇਸ ਤਰ੍ਹਾਂ ਇੱਕ ਪੋਲੀਟੀਕਲ ਪਾਰਟੀ ਦੇ ਦਫ਼ਤਰ ਦੇ ਮੂਹਰੇ ਆ ਕੇ ਕੋਈ ਪ੍ਰੋਟੈਸਟ ਕਰਨਾ ਜਾਂ ਇੱਕ ਪੋਲੀਟੀਕਲ ਪਾਰਟੀ ਨੂੰ ਸਪੋਰਟ ਕਰਨਾ ਬਾਈ ਨੇਮ, ਉਹਨਾਂ ਨੇ ਜੋ ਨਾਅਰੇਬਾਜ਼ੀ ਕੀਤੀ, ਸਾਨੂੰ ਉਹਨਾਂ ਵਿੱਚ ਸ਼ੰਕਾ ਲੱਗੀ ਕਿ ਜਿਵੇਂ ਇਹ ਆਮ ਆਦਮੀ ਪਾਰਟੀ ਦੇ ਭੇਜੇ ਹੋਏ ਵਲੰਟੀਅਰ ਸੀ। ਸੋ ਮੈਂ ਨਿਵੇਦਨ ਕਰਨੀ ਚਾਹੁੰਦਾ ਕਿ ਪੰਜਾਬ ਦਾ ਮਾਹੌਲ ਹੈ ਜੋ ਹਿੰਦੂ ਸਿੱਖ ਭਾਈਚਾਰਕ ਸਾਂਝ, ਇਹਨੂੰ ਬਣਾਏ ਰੱਖਣ ਦੇ ਲਈ ਇਸੇ ਤਰ੍ਹਾਂ ਦਾ ਵਾਤਾਵਰਣ ਨਹੀਂ ਬਣਨਾ ਚਾਹੀਦਾ। ਅਗਰ ਇਹਨਾਂ ਦਾ ਕੋਈ ਆਪਣਾ ਮਤਲਬ ਮਨ ਦੀ ਇੱਛਾ ਹੈ ਕਿ ਕੋਈ ਉਹ ਰੱਖਣਾ ਚਾਹੁੰਦੇ ਆ ਆਪਣੀ ਵਾਰਤਾਲਾਪ, ਤਾਂ ਕੇਂਦਰ ਲਗਾਤਾਰ ਇਹਨਾਂ ਨਾਲ ਵਾਰਤਾਲਾਪ ਕਰ ਰਿਹਾ। ਉਹਦੇ ਵਿੱਚ ਪੰਜ ਮੰਗਾਂ ਵੀ ਇਹਨਾਂ ਦੀਆਂ ਮੰਗ ਚੁੱਕੇ ਆ ਔਰ ਹੱਲੇ ਵੀ ਵਾਰਤਾਲਾਪ ਖੁੱਲੀ ਹੈ ਜਿਸ ਟਾਈਮ ਤੱਕ।
ਕਿਸਾਨ ਕਿਸਾਨ ਜਥੇਬੰਦੀਆਂ ਨਾਲ ਗੱਲ ਹੋਈ ਜੀ, ਉਹ ਕਹਿੰਦੇ ਸਾਡੇ ਸਵਾਲ ਜਵਾਬ ਦੇਣ ਦੀ ਬਜਾਏ ਪਿਛਲੀ ਗਲੀ ਦੇ ਵਿੱਚ ਨਹੀਂ ਨਿਕਲ ਗਏ ਸੁਸ਼ੀਲ ਰਿੰਕੂ ਜੀ।
ਦੇਖੋ, ਇਹਨਾਂ ਨੇ ਪਹਿਲਾਂ ਕੋਈ ਟਾਈਮ ਨਹੀਂ ਸੀ ਰੱਖਿਆ ਹੋਇਆ ਕਿਸਾਨ ਭਰਾਵਾਂ ਨੇ। ਅਚਾਨਕ ਆ ਕੇ ਔਰ ਸੁਸ਼ੀਲ ਰਿੰਕੂ ਜੀ ਦਾ ਜੋ ਇੱਥੋਂ ਦਾ ਪ੍ਰੋਗਰਾਮ ਸੀ, ਉਸ ਤੋਂ ਬਾਅਦ ਗੁਰੂ ਘਰ ਮੱਥਾ ਟੇਕਣ ਦਾ ਇੱਕ ਆਸਥਾ ਆ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਗਏ ਔਰ ਉਸ ਤੋਂ ਬਾਅਦ ਜੋ ਉਹਨਾਂ ਦਾ ਅਗਲਾ ਕਾਰਜਕ੍ਰਮ ਸੀ ਜੋ ਉਹਨਾਂ ਦਾ ਅਗਲਾ ਕਾਰਜਕ੍ਰਮ ਸੀ ਉਹਨਾਂ ਨੇ ਉਸ ਕਾਰਜਕ੍ਰਮ ਦੇ ਅਧੀਨ ਅ, ਸ਼੍ਰੀ ਅ, ਹਨੂੰਮਾਨ ਜੀ ਮਹਾਰਾਜ ਜੀ ਦੇ ਵੀ ਦਰਸ਼ਨਾਂ ਨੂੰ ਗਏ ਔਰ ਗਊਸ਼ਾਲਾ ਵੀ ਜਾਣ ਦਾ ਸੀ, ਬਾਬਾ ਸਾਹਿਬ ਬੀ ਆਰ ਅੰਬੇਡਕਰ ਸਾਹਿਬ ਉਹਨਾਂ ਦੇ ਵੀ ਫੁੱਲ ਅਰਪਿਤ ਕਰਨ ਦਾ ਸੀ। ਉਹ ਤਾਂ ਚੱਲਦੇ ਕਾਰਜਕ੍ਰਮਾਂ 'ਚ ਕੈਂਡੀਡੇਟ ਦਾ ਆਪ ਸਭ ਨੂੰ ਪਤਾ ਹੈ ਕਿ ਪੋਲੀਟੀਕਲ ਪਾਰਟੀ ਦੇ ਜੋ ਕੈਂਡੀਡੇਟ, ਉਹਨਾਂ ਦਾ ਸ਼ਡਿਊਲ ਕਿੱਦਾਂ ਦਾ ਹੁੰਦਾ। ਹੁਣ ਸ਼ਾਹਕੋਟ, ਮਲਸੀਆਂ, ਉਹਨਾਂ ਦੀਆਂ ਮੀਟਿੰਗਾਂ ਲਗਾਤਾਰ ਚੱਲਣੀਆਂ। ਸੋ ਇਸ ਤਰ੍ਹਾਂ ਕਹਿਣਾ ਠੀਕ ਨਹੀਂ।